ਇਕੱਠੀ ਹੋਈ ਆ, ਕਿ- ਕਿਸ ਸੰਬੰਧ ਵਿੱਚ ਇਕੱਠੀ ਹੋਈ ਹੈ ਇੱਥੇ?
ਸੰਗਤ ਅੱਜ ਕੋਈ ਕਾਫੀ ਸਮਾਂ ਹੋ ਗਿਆ, ਦਿਨ ਹੋ ਗਿਆ ਪਾਣੀ ਵਗਦੇ ਨੂੰ। ਇਹ ਪਿਛਲੇ ਦਿਨਾਂ ਦੇ ਵਿੱਚ ਵੀ ਇੱਥੇ ਵਹਾਅ ਬਹੁਤ ਤੇਜ਼ ਸੀ ਤੇ ਦੋ ਤੋਂ ਢਾਈ ਕਰਮਾ ਇਹ ਸੜਕ ਤੋਂ ਪਿੱਛੇ ਹੀ ਬੰਨ, ਸਿਰਫ ਜਿਹੜਾ ਟੱਕ ਬਣਾਇਆ ਦਰਿਆ ਨੇ, ਅੱਜ ਉਹ ਖਤਮ ਹੋ ਗਿਆ ਟੱਕ। ਤੁਸੀਂ ਚੰਗੀ ਤਰ੍ਹਾਂ ਪੱਤਰਕਾਰ ਭਾਈਚਾਰਾ ਜੋ ਦੇਖ ਲਓ ਵੀ ਜਿਹੜੀ ਆ ਸੜਕ ਦੇ ਥੱਲੇ ਪੈਰ ਕੱਢਣੇ ਸ਼ੁਰੂ ਕਰ ਦਿੱਤੇ ਆ। ਇੱਧਰ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ, ਘਰ ਆ, ਜਿਹੜਾ ਪਿਛਲੇ ਸਮੇਂ ਦੇ ਦੌਰਾਨ ਨੁਕਸਾਨ ਹੋਇਆ, ਸਰਕਾਰ ਨੇ ਕੋਈ ਲਾ- ਕਿਸੇ ਦੀ ਕਿਸੇ ਰਕਮ ਦੀ ਕੋਈ ਬਾਂਹ ਨਹੀਂ ਫੜੀ। ਅੱਜ ਵੀ ਜੇ ਕਿਤੇ ਇਹ ਕੰਮ ਪਿਛਲੇ ਦੌਰਾਨ ਕੰਧ ਕੀਤੀ ਨਹੀਂ, ਵਧੀਆ ਬਣਾਇਆ ਤੇ ਇਹਨੂੰ ਪ੍ਰੋਪਰ ਦਾ ਕੰਮ ਕੀਤਾ ਹੁੰਦਾ ਤੇ ਅੱਜ ਜਿਹੜਾ ਇਸ ਚੀਜ਼ ਦਾ ਸਾਹਮਣਾ ਨਹੀਂ ਕਰਨਾ ਪੈਣਾ। ਜਿੱਥੇ ਪਿਛਲੇ ਸਮੇਂ ਦੇ ਵਿੱਚ ਸੰਪਰਦਾਵਾਂ, ਕਾਰ ਸੇਵਾ, ਜਥੇਬੰਦੀਆਂ ਨੇ ਜਿੰਨਾ ਇਹ ਕੰਮ ਕੀਤਾ, ਉਹ ਜਗ੍ਹਾ ਤੇ ਉੱਥੇ ਖਲੋਤਾ, ਸਰਕਾਰ ਨੇ ਉਹ ਤੋਂ ਇੱਕ ਗਿੱਠ ਵੀ ਕੋਈ ਕੰਮ ਨਹੀਂ ਕੀਤਾ।
ਪ੍ਰਧਾਨ ਜੀ, ਵੇਖਿਆ ਜਾਵੇ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਹੀ ਬੰਨ ਟੁੱਟਾ ਸੀ।
ਵੇਖੋ, ਜੇ ਉਹ ਬੰਨ ਟੁੱਟਾ ਸੀ ਤੇ ਕਿਉਂ ਟੁੱਟਾ? ਉਹ ਤੋਂ ਮਗਰੋਂ ਕਿਸੇ ਨੇ ਕਿਸੇ ਦੀ ਸਾਰ ਲਈ? ਅੱਜ ਜਿੱਥੇ ਅੱਜ ਖਲੋਤੇ ਆ, ਕੋਈ ਇੱਥੇ ਕੰਧ ਲੱਗੀ ਹੋਵੇ ਜਾਂ ਇੱਥੇ ਕੋਈ ਸਰਕਾਰ ਦਾ ਪ੍ਰਬੰਧ ਹੋਵੇ, ਕੱਖ ਵੀ ਨਹੀਂ। ਅੱਜ ਜਦੋਂ ਉਹਨੇ ਸੜਕ ਸੁੱਟਣੀ ਵਿੱਚ ਸ਼ੁਰੂ ਕਰ ਦਿੱਤੀ ਆ, ਨੁਕਸਾਨ ਆ ਨਾ।
ਹਾਂਜੀ।
ਅੱਜ ਅਸੀਂ ਤੇ ਸਰਕਾਰ ਕਰੀ ਇਹ ਬੇਨਤੀ ਕਰਦੇ, ਅੱਜ ਅੱਠ ਦਿਨ ਦਾ ਪਾਣੀ ਵਗਦੇ ਨੂੰ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਇਹ ਮਹਿਕਮੇ ਦੇ ਦੌਰਾਨ ਕੋਈ ਮਹਿਕਮੇ ਨੇ ਆਣ ਕੇ ਕੋਈ ਇੱਥੇ ਕੰਮ ਕੀਤਾ ਹੋਵੇ, ਕੱਖ ਵੀ ਨਹੀਂ। ਜਨਤਾ ਦਾ ਬੇਹੱਦ ਨੁਕਸਾਨ ਆ, ਲੋਕ ਇਸ ਤੋਂ ਅੱਗੇ ਵੀ ਪੀੜਤ ਆ।
ਜਿਸ ਜਗ੍ਹਾ ਤੋਂ ਪਿਛਲੀ ਵਾਰ ਬੰਨ ਟੁੱਟਾ ਸੀ, ਉਸ ਜਗ੍ਹਾ ਤੇ ਸਰਕਾਰ ਵੱਲੋਂ ਉੱਥੇ ਪੱਥਰ ਵੀ ਲਗਵਾਇਆ ਗਿਆ ਵਾ ਤੇ ਨੋਚਾਂ ਵੀ ਲਗਵਾਈਆਂ ਗਈਆਂ ਵਾ। ਇਹ ਮੰਤਰੀ ਵੱਲੋਂ ਵੀ ਅਹ, ਕਿਹਾ ਜਾ ਰਿਹਾ ਤੇ ਸਰਕਾਰ ਵੱਲੋਂ ਵੀ ਕਿਹਾ ਜਾ ਰਿਹਾ ਵਾ।
ਵੇਖੋ ਜੀ, ਲੱਗੀਆਂ ਵਾ, ਕੋਈ ਇਹਦੇ ਵਿੱਚ ਹੱਥ ਕਦਨੀ ਨਹੀਂ ਗੀ, ਪਰ ਸਭ ਤੋਂ ਵੱਡਾ ਨੁਕਸਾਨ ਇੱਥੋਂ ਵੀ ਹੋਣਾ ਵਾ। ਪਰ ਇੱਥੋਂ ਸਿਰਫ ਦੋ ਕਰਮਾ ਉਹ ਤੇਈ ਦੇ ਜਿਹੜਾ ਪਲੈਡਾ ਹੈ, ਦੋ ਢਾਈ ਕਰਮਾ ਜਗ੍ਹਾ ਸੀ, ਉਹ ਅੱਜ ਦੋ ਢਾਈ ਕਰਮਾ ਢਾਹ ਕੇ ਜਿਹੜਾ ਦਰਿਆ ਉਹ ਬਿਲਕੁਲ ਸੜਕ ਦੇ ਵਿੱਚ ਆਣ ਵੱਜਾ।
ਹੁਣ ਕੀ ਮੰਗ ਕਰਨੀ ਚਾਹੋਗੇ ਪ੍ਰਸ਼ਾਸਨ?
ਵੇਖੋ ਜੀ, ਪ੍ਰਸ਼ਾਸਨ ਅਜੇ ਤੱਕ ਕੋਈ ਪ੍ਰਸ਼ਾਸਨ ਆਇਆ ਹੀ ਨਹੀਂ। ਮੰਗ ਤੇ ਇਹ ਆ ਵੀ ਅੱਜ ਅੱਠ ਦਿਨ, ਘੱਟੋ ਘੱਟ ਦਸ ਦਿਨ ਹੋ ਗਏ ਪਾਣੀ ਆਏ ਨੂੰ, ਕੋਈ ਇੱਥੇ ਬੌੜਿਆ ਨਹੀਂਗਾ। ਮੰਗ ਦੇ ਹੀ ਨਹੀਂ ਰਹੀ ਆ ਜੋ ਮੰਗ ਆ।
ਤੁਹਾਡਾ ਕੀ ਕਹਿਣਾ ਚਾਹੁੰਦੇ ਜੋ ਇੱਥੇ ਅੱਜ ਬੰਨ ਤੇ ਇਕੱਤਰ ਹੋਈ ਸੰਗਤ?
ਮੇਰਾ ਨਾਮ ਗੁਰਚਰਨਪ੍ਰੀਤ ਸਿੰਘ ਹੈ ਜੀ। ਅਸੀਂ ਇਹ ਕਰਕੇ ਇਕੱਤਰ ਹੋਏ ਹਾਂ ਵੀ ਲਗਾਤਾਰ ਬੰਨ ਨੂੰ ਢਾਹ ਲੱਗੀ ਹੋਈ ਆ ਤੇ ਜੇ ਹਿਸਾਬ ਨਾਲ ਬੰਨ ਨੂੰ ਢਾਹ ਲੱਗੀ ਇਹ ਹੈਗਾ ਚੌਂਤੀ ਪੈਂਤੀ ਨੰਬਰ ਬੁਰਜੀ ਸਭਰਾਵਾਂ ਪਿੰਡ ਦੇ ਸਾਹਮਣੇ।
ਕਿਸ ਜਗ੍ਹਾ ਤੇ ਆ, ਕਿਹੜਾ ਬੰਨ ਹੈ?
ਤੇ ਅਸੀਂ ਬੇਨਤੀ ਆ ਸਾਡੀ ਪ੍ਰਸ਼ਾਸਨ ਨੂੰ ਵੀ ਆ, ਸੰਗਤ ਨੂੰ ਵੀ ਆ ਵੀ ਢਾਹ ਬਹੁਤ ਜ਼ੋਰ ਦੀ ਲੱਗੀ ਹੋਈ ਆ ਤੇ ਆਪਾਂ ਆ ਕੇ ਹੰਬਲਾ ਮਾਰ ਗਏ ਤੇ ਇਹਨੂੰ ਬੰਨ ਨੂੰ ਬਚਾਈਏ।
ਜੇਕਰ ਇਹ ਬੰਨ ਟੁੱਟਦਾ ਤੇ ਕਿੰਨੇ ਪਿੰਡ ਇਹਦੇ ਨਾਲ ਪ੍ਰਭਾਵਿਤ ਹੋਣਗੇ?
ਸੋਚਿਆ ਨਹੀਂ ਜਾ ਸਕਦਾ। ਇਹ ਤੇ ਮੁੱਠਿਆਂ ਵਾਲੇ ਤੱਕ, ਡੂਮਣੀ ਵਾਲਾ, ਕੋਟਬੁੱਢਾ, ਸਾਰੇ ਪਿੰਡ ਦੇ ਵਿੱਚ ਆਈ ਜੀ, ਪਿੰਡ ਹਰੀਕਿਆਂ ਤੋਂ ਲੈ ਕੇ ਇਹ ਇਕੱਲਾ ਸਭਰਾਵਾਂ ਨੂੰ
ਬੰਨ ਦੇ ਬਿਲਕੁਲ ਨਾਲ ਢਾਹ ਲੱਗੀ ਬਹੁਤ ਜ਼ਿਆਦੀ।
ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੋ ਬੰਨ ਤੇ ਪਹੁੰਚੀ ਇੱਥੇ?
ਮਿਹਰ ਸਿੰਘ ਜੀ, ਪਿੰਡ ਸਭਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਚੌਂਤੀ ਤੇ ਪੈਂਤੀ ਨੰਬਰ ਬੁਰਜੀ ਜਿਹੜੀ ਆ ਸਭਰਾਵਾਂ ਦੇ ਮੱਥੇ ਸਾਹਮਣੇ, ਉੱਥੇ ਸਾਰੀ ਸੰਗਤ ਹੱਲਾ ਮਾਰ ਕੇ ਪਹੁੰਚੋ। ਡੂਮਣੀ ਵਾਲਾ, ਕੁੱਤੀ ਵਾਲਾ, ਸੀਤੋ, ਜਿੰਨੇ ਵੀ ਪਿੰਡ ਸਭਰਾਵਾਂ ਦੇ ਨਾਲ ਲੱਗਦੇ ਆ, ਤੇ ਆਪੋ ਆਪਣੇ ਸਾਧਨ ਲਈ ਕੇ ਜਿਸ ਤਰ੍ਹਾਂ ਅੱਗੇ ਸੰਗਤ ਨੇ ਸਹਿਯੋਗ ਦਿੱਤਾ ਸੀ, ਉਸੇ ਤਰ੍ਹਾਂ ਹੀ ਸਹਿਯੋਗ ਦੇਣ ਦੀ ਲੋੜ ਆ ਕਿ ਆਪਾਂ ਇਹਨੂੰ ਬਚਾ ਸਕੀਏ। ਨਹੀਂ ਤੇ ਹੋ ਸਕਦਾ ਵਾ ਜੇ ਅੱਜ ਆਪਾਂ ਇਹਨੂੰ ਨਾ ਲੱਗੇ ਤੇ ਸ਼ਾਮਾਂ ਤੱਕ ਜਿਹੜਾ ਬੰਨ ਆ ਇਹ ਰੁੜਨ ਦੇ ਕਿਨਾਰੇ ਆ ਗਿਆ। ਬਿਲਕੁਲ ਬੰਨ ਦੇ ਨਾਲ ਹੀ ਪਾਣੀ ਲੱਗ ਚੁੱਕਾ ਵਾ। ਵੱਡੇ ਵੱਡੇ ਰੁੱਖ ਸਾਡੇ ਵੇਂਹਦਿਆਂ ਵੇਂਹਦਿਆਂ ਬੰਨ ਦੇ ਵਿੱਚ ਹੁਣ ਸੁੱਟ ਤੇ ਪਾਣੀ ਨੇ। ਤੇ ਜਿੰਨੇ ਵੀ ਸਾਡੇ ਪਿੰਡ ਦੇ ਨਗਰ ਦੇ ਵੀਰ ਆਏ ਆ ਤੇ ਸਾਰੇ ਹੋਰ ਵੀ ਵੀਰਾਂ ਨੂੰ ਬੇਨਤੀ ਆ ਕਿ ਆਓ ਆਪਾਂ ਇਹਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਾ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੋ ਅੱਜ ਫੇਰ ਬੰਨ ਤੇ ਇੱਥੇ ਸੰਗਤ ਬਹੁਤ ਜ਼ਿਆਦਾ ਪਹੁੰਚੀ ਹੈ?
ਬੰਨ ਤੇ ਮੇਰਾ ਨਾਮ ਜੀ ਜਤਿੰਦਰ ਸਿੰਘ ਬੱਗਾ, ਉਗਰਾਹਾਂ ਜਥੇਬੰਦੀ ਸਭਰਾ। ਕੱਲ ਵੀ ਤੁਹਾਡੇ ਮੀਡੀਆ ਦੇ ਜ਼ਰੀਏ ਅਸੀਂ ਮਹਿਕਮੇ ਨੂੰ, ਸਰਕਾਰ ਤੱਕ ਬੇਨਤੀ ਕਰ ਚੁੱਕੇ ਹਾਂ, ਪਰ ਹਾਲ ਦੀ ਘੜੀ ਤੱਕ ਕੋਈ ਵੀ ਅਜੇ ਇੱਥੇ ਪਹੁੰਚਿਆ ਨਹੀਂ ਆ। ਕੱਲ ਖਤਰਾ ਜਿਹੜਾ ਸੱਤਰ ਪਰਸੈਂਟ ਤੀਹ ਪਰਸੈਂਟ ਹੀ, ਅੱਜ ਉਹ ਸੌ ਪਰਸੈਂਟ ਹੀ ਬਣ ਗਿਆ। ਪੈਂਤੀ ਨੰਬਰ ਬੁਰਜੀ ਸਾਰੇ ਤੁਸੀਂ ਵੇਖ ਹੀ ਰਹੇ ਜੋ, ਸੜਕ ਨਾਲ ਆ ਕੇ ਪਾਣੀ ਲੱਗ ਗਿਆ, ਜਿੰਨੀਆਂ ਕਿੱਕਰਾਂ ਹੈਗੀਆਂ ਵਲ ਕੇ ਨੇ ਵਿੱਚ ਸੁੱਟ ਲੀਆਂ।
ਕਿਹੜਾ ਪਿੰਡ ਹੈ?
ਸਭਰਾ ਪਿੰਡ ਆ, ਪੈਂਤੀ ਨੰਬਰ ਬੁਰ- ਬੁਰਜੀ ਆ, ਲੋਕਲ ਪਿੰਡ ਆ, ਪਿੰਡ ਵਾਲੇ ਵਾਸਤੇ ਡੱਲੇ ਗਿਆ ਦੇ ਮੱਥੇ ਅੱਜ ਨੂੰ ਕਿਹਾ ਜਾਂਦਾ। ਸਿੱਧਾ ਜਿਹੜੀ ਕਾਲੇ ਸ਼ਾਹ ਸੜਕ ਜਾਂਦੀ ਸਿੱਧੀ, ਇਹ ਸਿੱਧੀ ਬੰਨ ਤੇ ਜਾਂਦੀ ਆ। ਤੇ ਬਹੁਤ ਬੁਰੇ ਹਾਲਾਤ ਆ, ਖਤਰੇ ਦੇ ਕੋਲ ਖੜਾ ਆ ਕੰਮ, ਮਤਲਬ ਘੜੀ ਤੋਂ ਘੜੀ ਆ। ਜਿੱਦਾਂ ਮੰਨ ਲਓ ਪਿਛਲੀ ਵਾਰ ਆਪਣੇ ਹੱਥਾਂ 'ਚ ਬੰਨ ਟੁੱਟਾ ਸੀ, ਉਦਾਂ ਹੀ ਹੁਣ ਲੱਗ ਚੁੱਕਾ ਸੜਕ ਦੇ ਥੱਲੇ, ਤੇ ਤੁਹਾਨੂੰ ਪਤਾ ਹੀ ਆ ਕਿੰਨਾ ਕੁ ਚਿਰ ਕੱਢਣਾ ਨੇ। ਤੇ ਪ੍ਰਸ਼ਾਸਨ ਨੂੰ, ਸੰਗਤ ਨੂੰ ਬੇਨਤੀ ਵੀ ਛੇਤੀ ਤੋਂ ਛੇਤੀ ਇੱਥੇ ਸਭਰਾਵਾਂ ਪੈਂਤੀ ਨੰਬਰ ਬੁਰਜੀ ਦੇ ਡੱਲੇਗਿਆਂ ਦੇ ਮੱਥੇ ਪਹੁੰਚੋ।
ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੇ ਬਹੁਤ ਬੰਨ੍ਹ ਦੇ ਆ ਸੂਤਾ ਇੱਥੇ ਵੱਜ ਤੁਰਿਆ ਵਾ, ਬਚਿਆ ਵਾ ਇਸ ਟਾਈਮ ਤੇ, ਪਰ ਢਾਹ ਲੱਗੀ ਜਾਂਦੀ ਆ। ਪਾਣੀ ਦਾ ਹੱਦੋਂ ਵੱਧ ਜ਼ੋਰ ਆ। ਸਾਨੂੰ ਉੱਥੋਂ ਪਤਾ ਲੱਗਾ, ਫੋਨ ਕੀਤਾ ਮੇਹਰ ਹੋਣਾ ਨੇ, ਸਾਰੀ ਸੰਗਤ ਨੇ, ਅਸੀਂ ਇੱਥੇ ਪਹੁੰਚ ਗਏ ਆ ਸਭਰਾਵਾਂ ਵਾਲੇ ਬੰਨ ਤੇ। ਘੜੋਮਾ ਤੋਂ ਗਾਲੇ ਬੰਨੇ ਆ ਸਭਰਾਵਾਂ ਨੂੰ ਸਾਹਮਣਾ, ਉੱਥੇ ਅਸੀਂ ਪਹੁੰਚੇ ਹੋਏ ਆ। ਤੇ ਪਹੁੰਚ ਗਏ ਤੇ ਵੇ- ਵੇਖਾ ਹੀ ਕਰਕੇ ਤੇ ਹੁਣ ਸੰਗਤਾਂ ਇੱਥੇ ਮੰਗਾਉਣ ਡਏ ਆ। ਮੰਗਾ ਕੇ ਨਾਲ ਜਿੰਨਾ ਸਹਿਯੋਗ ਆ ਸੰਗਤ ਦੇ ਨਾਲ ਅਸੀਂ ਸਹਿਯੋਗ ਕਰਾਂਗੇ ਤੇ ਕਰਕੇ ਤੇ ਤੋੜੇ ਤਾੜੇ ਮੰਗਾ ਕੇ, ਜਿੰਨੀ ਮਿੱਟੀ ਮੰਗਾ ਕੇ, ਜਿੰਨਾ ਵੀ ਆਪਦਾ ਜ਼ੋਰ ਲਾ ਕੇ ਤੇ ਇਹਨੂੰ ਬਚਾਅ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇਹਦੇ ਮਹਾਂਪੁਰਖਾਂ ਨੇ ਵੀ ਸਵੇਰ ਦਾ ਫੋਨ ਕਰੀ ਜਾਂਦੇ ਵੀ ਧਿਆਨ ਰੱਖੋ, ਉੱਧਰ ਵੇਖ ਕੇ ਜਾਓ। ਬਾਬਾ ਜੀ ਇਸ ਟਾਈਮ ਤੇ ਬਾਹਰ ਕੈਨੇਡਾ ਵੱਲ ਵਾ, ਤੇ ਉਹਨਾਂ ਨੇ ਸਵੇਰ ਦਾ ਫੋਨ ਕੀਤਾ ਵੀ ਫੇਰ ਉੱਥੇ ਵੀ ਜਾਓ। ਤੇ ਬਾਊਪੁਰਾ ਜ਼ਿਆਦਾ ਤਿੰਨ ਚੌਂ ਥਾਈਂ ਪਾਣੀ ਉੱਧਰ ਟੁੱਟਾ ਸੀ ਪਹਿਲਾਂ, ਅਸੀਂ ਉੱਧਰ ਜਾਂਦੇ ਰਹੇ ਆ ਤੇ ਉਹ ਉੱਥੇ ਜਾਂਦਿਆਂ ਨੂੰ ਵੀ ਦਸ ਪੰਦਰਾਂ ਦਿਨ ਹੋ ਗਏ ਆ। ਤੇ ਅੱਜ ਅਸੀਂ ਇੱਥੇ ਫੇਰ ਪਤਾ ਸਾਨੂੰ ਪਤਾ ਲੱਗਾ ਵੀ ਇੱਧਰ ਵੀ ਥੋੜ੍ਹਾ ਜਿਹਾ ਮੁਸ਼ਕਲ ਹੁੰਦੀ ਜਾਂਦੀ ਆ। ਮਗਰੋਂ ਤੇ ਠੀਕ ਆ, ਆ ਦੋ ਕਿੱਲੇ ਦਾ ਲਗ ਉਹ ਲਗਭਗ ਹੋਣਾ ਵਾ ਜਿਹੜਾ ਇਹਨੂੰ ਢਾਹ ਲੱਗੀ ਪਈ ਆ। ਘੁੰਮ ਘੁੰਮ ਪਾਣੀ ਇਹਨੂੰ ਟੱਕਰ ਮਾਰਦੀ ਆ, ਉਹ ਰੁੱਖ ਰੱਖ ਜੇ ਡੇਗੇ ਹੋਏ ਆ ਪਾਣੀ ਨੇ ਥੱਲੇ ਥੱਲੇ ਥੱਲੇੋਂ। ਤੇ ਇੱਥੇ ਹੁਣ ਇਹ ਪ੍ਰਬੰਧ ਕਰਦੇ ਆ ਤੋੜਿਆਂ ਤਾੜਿਆਂ ਲਾਉਣ ਦਾ, ਇਹਦੇ ਪ੍ਰਬੰਧ ਕਰਕੇ ਤੋੜਿਆਂ ਲਾ ਕੇ ਤੇ ਸੰਗਤ ਦੇ ਮਿੱਟੀ ਮੰਗਾਉਣ ਡਏ ਆ, ਤੇ ਮੰਗਾ ਕੇ ਤੇ ਮਹਾਰਾਜ ਦੀ ਮਿਹਰ ਨਾਲ ਇਹ ਕੰਮ ਕਰੀ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ।